ਆਹ ਝੂਲਾ ਵੀ ਜਿਹੜਾ ਚੱਲ ਪਿਆ। ਬਾਕੀ ਆਹ ਦੇਖੋ ਇੱਧਰ ਨਾ ਚੰਡੋਲ, ਝੂਲੇ, ਕਿਸ਼ਤੀਆਂ ਬਹੁਤ ਨੇ। ਬਾਕੀ ਇੱਧਰ ਵੀ ਸਾਰਾ ਲਓ ਜੀ ਹਨਾ, ਇਹ ਤੁਹਾਨੂੰ ਬਹੁਤ ਇਸ ਛਪਾਰ ਦੇ ਮੇਲੇ ਤੇ ਦੇਖਣ ਨੂੰ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਆਹ ਤੁਹਾਨੂੰ ਆਹ ਲਓ ਜੀ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਹੁਤ ਤੁਹਾਨੂੰ ਖਜਲਾ ਮਠਿਆਈ ਜਿਹੜੀ ਇੱਥੇ ਛਪਾਰ ਦੇ ਮੇਲੇ ਦੇਖਣ ਨੂੰ ਮਿਲ ਜੂ। ਤੇ ਛਪਾਰ ਦੇ ਮੇਲੇ ਦੀ ਆਪਾਂ ਇਹਨੂੰ ਫੇਮਸ ਮਠਿਆਈ ਵੀ ਜਿਹੜੀ ਕਹਿ ਸਕਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਛਪਾਰ ਤੇ ਛਪਾਰ ਦਾ ਮੇਲਾ ਜਿਹੜਾ ਅੱਜ ਤੋਂ ਸ਼ੁਰੂ ਹੋ ਗਿਆ। ਅੱਜ ਹੈਗੀ ਪੰਜ ਸਤੰਬਰ, ਤੁਹਾਨੂੰ ਦਿਖਾਵਾਂਗੇ ਸਾਰਾ ਆਪਾਂ ਮੇਲਾ। ਮੇਰੇ ਮਗਰ ਤੁਸੀਂ ਇਹ ਚੰਡੋਲ ਵਗੈਰਾ ਦੇਖ ਸਕਦੇ ਹੋ, ਬਹੁਤ ਇਕੱਠ ਆ। ਤੇ ਮੌਸਮ ਦੀ ਗੱਲ ਕਰੀਏ, ਮੌਸਮ ਬਹੁਤ ਸਾਫ਼ ਹੋ ਗਿਆ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੋ। ਚੱਲਦੇ ਹਾਂ ਤੁਹਾਨੂੰ ਸਾਰਾ ਆਪਾਂ ਛਪਾਰ ਦਾ ਮੇਲਾ ਜਿਹੜਾ ਉਹ ਦਿਖਾਉਣੇ ਆ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਮੇਲੇ ਤੇ ਛਪਾਰ, ਤੇ ਛਪਾਰ ਦਾ ਤੁਹਾਨੂੰ ਮੇਲਾ ਜਿਹੜਾ ਆਪਾਂ ਦਿਖਾਉਣੇ ਆ। ਤੇ ਮੌਸਮ ਦੀ ਗੱਲ ਕਰੀਏ, ਮੌਸਮ ਸਾਫ਼ ਹੋ ਗਿਆ ਨਾ, ਤੁਸੀਂ ਦੇਖ ਸਕਦੇ ਹੋ ਅਸਮਾਨ ਉੱਪਰ ਚਮਕਦਾ ਤੇ ਧੁੱਪ ਨਿਕਲੀ ਆਈ। ਤੇ ਪਰਮਾਤਮਾ ਕਰੇ ਵੀ ਹੁਣ ਮੌਸਮ ਜਿਹੜਾ ਆਈ ਰਹੇ। ਤੇ ਬਾਕੀ ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਦਿਖਾਉਂਦੇ ਆ। ਤੇ ਅੱਜ ਹੈਗੀ ਪੰਜ ਤਰੀਕ, ਤੇ ਅੱਜ ਜੇ ਆਪਾਂ ਗੱਲ ਕਰੀਏ ਪਹਿਲੀ ਚੌਂਕੀ ਆ, ਤੇ ਬਹੁਤ ਸੰਗਤ ਆਈ ਹੋਈ ਹੈ ਨਾ, ਬਹੁਤ ਸਾਰੀ ਤੁਹਾਨੂੰ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਾਂ ਨਾਈਟ ਦਾ, ਰਾਤ ਦਾ ਵੀ ਜਿਹੜਾ ਮੇਲਾ ਉਹ ਦਿਖਾਵਾਂਗੇ, ਨਾਈਟ ਵੀ ਮੇਲੇ ਦਾ ਸਾਰਾ ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ ਨਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਬਾਕੀ ਜੇ ਤੁਸੀਂ ਆਪਣਾ ਮੋਟਰਸਾਈਕਲ ਜਾਂ ਗੱਡੀ ਲੈ ਤਾਂ ਇੱਥੇ ਪਾਰਕਿੰਗ ਹੈਗੀਆਂ ਨਾ, ਤਾਂ ਤੁਸੀਂ ਇੱਥੇ ਆਪਣਾ ਪਾਰਕਿੰਗ ਮੋਟਰਸਾਈਕਲ ਗੱਡੀ ਜਿਹੜੇ ਲਾ ਸਕਦੇ ਹੋ। ਲਓ ਜੀ, ਚੱਲਦੇ ਹਾਂ ਆਪਾਂ ਤੁਹਾਨੂੰ ਅੱਗੇ ਸਾਰਾ ਮੇਲਾ ਜਿਹੜਾ ਉਹ ਦਿਖਾਉਂਦੇ ਹਾਂ। ਤੇ ਬਹੁਤ ਵੱਡਾ ਮੇਲਾ ਮਾਲਵੇ ਦਾ, ਬਹੁਤ ਵੱਡਾ ਮੇਲਾ ਛਪਾਰ ਦਾ ਮੇਲਾ। ਤਕਰੀਬਨ ਮੇਲਾ ਦਾ ਪੰਜਾਬ ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਤੇ ਪੰਜਾਬ ਤੋਂ ਬਾਹਰ ਵੀ ਪਤਾ ਹੀ ਹੋਊਗਾ। ਤੇ ਲਓ ਜੀ, ਬਸ ਆਪਾਂ ਮੇਲੇ ਦੇ ਲਵੇ ਪਹੁੰਚ ਗਏ ਜੇ ਆਪਾਂ ਗੱਲ ਕਰੀਏ ਹੈ ਨਾ। ਤੇ ਬਾਕੀ ਆ ਪਾਰਕਿੰਗ ਜਿਵੇਂ ਹੈ ਨਾ, ਇੱਧਰ ਪਾਰਕਿੰਗ ਤਿਆਰ ਤਿਆਰ ਹੋ ਰਹੀ ਹੈ ਜੀ। ਬਾਕੀ ਪਿੱਛੇ ਪਾਰਕਿੰਗਾਂ ਹੈਗੀਆਂ ਨੇ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਪਾਰਕਿੰਗ ਨਾ ਆ ਰਹੀ ਇੱਥੇ ਮੋਟਰਸਾਈਕਲ ਦੀ ਪਾਰਕਿੰਗ ਹੈਗੀ ਆ, ਤੇ ਐਂ ਪਾਰਕਿੰਗਾਂ ਬਣੀਆਂ ਹੋਈਆਂ ਨੇ। ਤੇ ਬਾਕੀ ਚੱਲਦੇ ਹਾਂ, ਬਹੁਤ ਦੁਕਾਨਾਂ ਜਿਵੇਂ ਲੱਗੀਆਂ ਹੋਈਆਂ ਨੇ ਨਾ, ਤੇ ਬਹੁਤ ਵੱਡਾ ਮੇਲਾ ਹੁੰਦਾ ਛਪਾਰ ਦਾ ਮੇਲਾ, ਜਿਵੇਂ ਸਾਰਿਆਂ ਨੂੰ ਪਤਾ ਹੀ ਆ। ਤੇ ਬਾਕੀ ਚੰਡੋਲ ਵਗੈਰਾ ਵੀ ਜਿਹੜੇ ਹੁਣ ਆ ਗਏ, ਜਿਵੇਂ ਦੇਖ ਸਕਦੇ ਹੋ ਝੂਲੇ ਹੈ ਨਾ, ਚੰਡੋਲ ਸਾਰੇ, ਤੇ ਬਹੁਤ ਚੰਡੋਲ ਹੁੰਦੇ ਨੇ। ਵੱਡਾ ਚੰਡੋਲ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਬਾਕੀ ਚੱਲਦੇ ਹਾਂ ਅੱਗੇ। ਲਓ ਜੀ, ਲਓ ਜੀ, ਆਹ ਤੁਹਾਨੂੰ ਇੱਥੇ ਐਵੇਂ ਗੇਮਾਂ ਦੇਖਣ ਨੂੰ ਮਿਲ ਜਾਣਗੀਆਂ ਹੈ ਨਾ। ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਲੱਗ ਚੁੱਕੀਆਂ ਨੇ ਜੇ ਆਪਾਂ ਗੱਲ ਕਰੀਏ। ਲਓ ਜੀ, ਤੇ ਬਾਕੀ ਚੰਡੋਲ ਝੂਲੇ ਸਾਰੇ ਆ ਗਏ, ਤੁਹਾਨੂੰ ਦਿਖਾਉਂਦੇ ਆਪਾਂ। ਤੇ ਬਾਕੀ ਇੱਧਰ ਵੀ ਜਿਹੜੇ ਝੂਲੇ ਵਗੈਰਾ ਸਾਰੇ ਲੱਗੇ ਹੋਏ ਨੇ। ਆਹ ਦੇਖੋ ਸਾਰਾ ਇੱਧਰ ਨਾ ਭੂਤ ਬੰਗਲਾ ਇਹ ਵੀ ਹੈਗਾ, ਬਾਕੀ ਆ ਚੰਡੋਲ ਤੇ ਬਾਕੀ ਹੋਰ ਬੱਚਿਆਂ ਦੇ ਜਿਹੜੇ ਝੂਲੇ ਨੇ, ਡਰੈਗਨ ਟ੍ਰੇਨ ਸਾਰੇ ਹੈਗੇ ਨੇ ਹਨਾ। ਤੇ ਬਾਕੀ ਆਪਾਂ ਜੇ ਗੱਲ ਕਰੀਏ ਛਪਾਰ ਦੇ ਮੇਲੇ ਦੀ, ਤੁਹਾਨੂੰ ਫੇਮਸ ਮਠਿਆਈ ਦਿਖਾ ਦਿੰਦੇ ਆ। ਜਿਵੇਂ ਆਹ ਦੇਖੋ ਨਾ, ਲਓ ਵੀ ਖਜਲਾ ਹਨਾ, ਇਹ ਤੁਹਾਨੂੰ ਬਹੁਤ ਇਸ ਛਪਾਰ ਦੇ ਮੇਲੇ ਤੇ ਦੇਖਣ ਨੂੰ ਮਿਲ ਜੂਗੀ ਜੇ ਆਪਾਂ ਗੱਲ ਕਰੀਏ। ਆਹ ਤੁਹਾਨੂੰ ਆਹ ਲਓ ਜੀ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਹੁਤ ਤੁਹਾਨੂੰ ਖਜਲਾ ਮਠਿਆਈ ਜਿਹੜੀ ਇੱਥੇ ਛਪਾਰ ਦੇ ਮੇਲੇ ਦੇਖਣ ਨੂੰ ਮਿਲ ਜੂ, ਤੇ ਛਪਾਰ ਦੇ ਮੇਲੇ ਦੀ ਆਪਾਂ ਇਹਨੂੰ ਫੇਮਸ ਮਠਿਆਈ ਵੀ ਜਿਹੜੀ ਕਹਿ ਸਕਦੇ ਹਾਂ। ਲਓ ਜੀ, ਇਹ ਬਾਬਾ ਜੀ ਇਹ ਗੁੜ ਵਾਲੀ ਹੈ ਜੀ? ਓਕੇ, ਇਹ ਚੀਨੀ ਵਾਲੀ ਆ। ਲਓ ਜੀ, ਇਹ ਚੀਨੀ ਵਾਲੀ ਆ। ਚੱਲਦੇ ਹਾਂ ਆਪਾਂ ਅੱਗੇ। ਤੇ ਬਾਕੀ ਚੰਡੋਲ ਵਗੈਰਾ ਜਿਹੜੇ ਉਹ ਆ ਗਏ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਅੱਗੇ। ਲਓ ਜੀ, ਤੇ ਲਓ ਵੀ ਦੇਖੋ ਮੇਲਾ ਛਪਾਰ ਦਾ। ਤੇ ਬਾਕੀ ਇੱਧਰ ਵੀ ਮਠਿਆਈ ਵਗੈਰਾ ਹੈ ਨਾ। ਲਓ ਜੀ, ਤੇ ਬਾਕੀ ਇੱਧਰ ਵੀ ਚੰਡੋਲ ਲੱਗੇ ਹੋਏ ਨੇ ਸਾਰੇ, ਜੇ ਆਪਾਂ ਗੱਲ ਕਰੀਏ ਹੈ ਨਾ। ਲਓ ਜੀ ਸਾਰੇ। ਤੇ ਬਾਕੀ ਉਧਰ ਮੋਟਰਸਾਈਕਲ ਸਟੰਟ ਵੀ ਚੱਲ ਰਹੇ ਨੇ।
ਲਓ ਵੀ, ਇਹ ਵੀ ਖੇਲ ਜਿਹੜਾ ਸਟਾਰਟ ਹੋਣ ਵਾਲਾ। ਤੇ ਬਾਕੀ ਚੰਡੋਲ ਵਗੈਰਾ ਤੁਹਾਨੂੰ ਦਿਖਾਉਣੇ ਆਪਾਂ। ਤੇ ਆਹ ਦੇਖੋ ਇੱਧਰ ਸਾਰਾ ਨਾ। ਲਓ ਵੀ, ਚੰਡੋਲ ਚੱਲਦੇ ਹੋਏ। ਤੇ ਪੂਰਾ ਮੇਲਾ ਜੇ ਆਪਾਂ ਗੱਲ ਕਰੀਏ, ਇਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਆਹ ਚੰਡੋਲ ਇੱਧਰ ਖੜੇ ਨੇ। ਲਓ ਵੀ, ਬਾਕੀ ਇੱਧਰ ਮਠਿਆਈ। ਲਓ ਵੀ, ਬਾਕੀ ਦੁਕਾਨਾਂ ਵਗੈਰਾ ਵੀ ਬਹੁਤ ਲੱਗ ਚੁੱਕੀਆਂ ਨੇ। ਇੱਧਰ ਚੰਡੋਲ ਆ ਗਿਆ। ਲਓ ਜੀ, ਬਾਕੀ ਇੱਧਰ ਵੀ ਹੈਗਾ ਜੀ। ਲਓ ਜੀ, ਇੱਥੇ ਭਾਈ ਕਾਲੇ ਰਾਈਡਰ ਆਇਆ ਹੋਇਆ, ਡੇਢ ਮਿਲੀਅਨ ਫਾਲੋਅਰ ਨੇ ਇਹਦੇ ਕਹਿੰਦੇ। ਤੇ ਬਾਕੀ ਚੱਲਦੇ ਹਾਂ ਆਪਾਂ ਅੱਗੇ। ਬਾਕੀ ਭੂਤ ਬੰਗਲਾ ਵੀ ਹੈਗਾ ਇੱਧਰ। ਲਓ ਵੀ, ਬਾਕੀ ਆਹ ਦੇਖੋ ਇੱਧਰ ਨਾ ਚੰਡੋਲ, ਝੂਲੇ, ਕਿਸ਼ਤੀਆਂ ਬਹੁਤ ਨੇ। ਬਾਕੀ ਇੱਧਰ ਵੀ ਸਾਰਾ। ਲਓ ਜੀ, ਤੇ ਚੱਲਦੇ ਆ। ਤੇ ਇੱਧਰ ਵੀ ਦੁਕਾਨਾਂ ਬਹੁਤ ਲੱਗ ਚੁੱਕੀਆਂ ਨੇ। ਜੇ ਆਪਾਂ ਗੱਲ ਕਰੀਏ, ਭਾਂਡੇ ਦੀ ਹੋ ਗਈਆਂ, ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ। ਲਓ ਵੀ, ਤੇ ਆਹ ਦੇਖ ਸਕਦੇ ਹੋ ਇੱਧਰ ਨਾ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ। ਲਓ ਵੀ, ਤੇ ਇੱਧਰ ਗੇਮਾਂ ਵਗੈਰਾ ਹੋ ਗਈਆਂ ਜਿਵੇਂ ਨਾ। ਆਪਾਂ ਤੁਹਾਨੂੰ ਧੁਰ ਤੱਕ ਦਿਖਾ ਕੇ ਲੈ ਕੇ ਆਉਣਾ ਮੇਲਾ ਸਾਰਾ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਮਗਰੋਂ ਵਿਊ ਦਿਖਾਉਣੇ ਇੱਧਰੋਂ। ਲਓ ਜੀ, ਕਰੋ ਚੈੱਕ ਮੇਲੇ ਦਾ ਵਿਊ।
ਤੇ ਇੱਧਰ ਵੀ ਤੁਹਾਨੂੰ ਮਠਿਆਈ ਜਿਹੜੀ ਬਹੁਤ ਦੇਖਣ ਨੂੰ ਮਿਲ ਜੂ, ਜਿਵੇਂ ਖਜਲਾ ਮਠਿਆਈ ਮੈਂ ਪਹਿਲਾਂ ਹੀ ਦੱਸਿਆ ਨਾ ਵੀ ਛਪਾਰ ਦੇ ਮੇਲੇ ਦੀ ਬਹੁਤ ਫੇਮਸ ਮਠਿਆਈ ਆ। ਬਾਕੀ ਆਹ ਦੇਖੋ ਇੱਧਰ ਮਠਿਆਈ ਹੈ ਨਾ ਸਾਰੀ। ਲਓ ਜੀ, ਤੇ ਇੱਥੇ ਮੱਥਾ ਟੇਕਿਆ ਜਾਂਦਾ ਨਾ, ਮੇਨ ਸਥਾਨ ਜਿਹੜਾ ਉਹ ਇੱਥੇ ਆ। ਲਓ ਜੀ, ਮੱਥਾ ਆਪਾਂ ਟੇਕ ਲਿਆ ਤੀ। ਪੰਜ ਤੋਂ ਦਸ ਸਤੰਬਰ।
ਲਓ ਜੀ, ਤੇ ਬਹੁਤ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਮਠਿਆਈ ਦੀਆਂ ਹੋ ਗਈਆਂ ਜਿਵੇਂ, ਤੇ ਬਾਕੀ ਹੋਰ ਜਿਵੇਂ ਬਾਕੀ ਉੱਧਰ ਸਾਨੂੰ ਸਾਰੀ ਆਪਾਂ ਦੁਕਾਨਾਂ ਜਿਹੜੀ ਉਹ ਦਿਖਾਵਾਂਗੇ। ਤੇ ਮੇਨ ਸਥਾਨ ਇੱਥੇ ਇੱਥੇ ਮੱਥਾ ਟੇਕਿਆ ਜਾਂਦਾ। ਤੇ ਬਹੁਤ ਵੱਡਾ ਮੇਲਾ ਛਪਾਰ ਦਾ ਜੇ ਆਪਾਂ ਗੱਲ ਕਰੀਏ। ਲਓ ਜੀ, ਇੱਧਰ ਵੀ ਤੁਸੀਂ ਮਠਿਆਈ ਦੇਖ ਸਕਦੇ ਹੋ ਸਾਰੀ, ਹੈ ਨਾ। ਤੇ ਲਓ ਜੀ, ਹੁਣ ਚੱਲਦੇ ਹਾਂ, ਤੁਹਾਨੂੰ ਇੱਧਰ ਦਿਖਾਉਣਾ ਮੇਲੇ ਦਾ ਸਾਰਾ ਆਪਾਂ ਵਿਊ। ਤੇ ਇੱਧਰ ਜਿਵੇਂ ਦੇਖ ਸਕਦੇ ਹੋ ਨਾ, ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਕੱਠ ਕਰੀਏ, ਗੱਲ ਗੱਲ ਕਰੀਏ, ਇਕੱਠ ਵੀ ਅੱਜ ਜਿਹੜਾ ਬਹੁਤ ਹੋ ਗਿਆ। ਜਿਵੇਂ ਹਜੇ ਅੱਜ ਪਹਿਲਾ ਦਿਨ ਆ ਮੇਲੇ ਦਾ, ਤਾਂ ਬਹੁਤ ਸੰਗਤ ਜਿਹੜੀ ਉਹ ਆਈ ਹੋਈ ਆ। ਬਾਕੀ ਮੌਸਮ ਜੇ ਗੱਲ ਕਰੀਏ, ਮੌਸਮ ਬਹੁਤ ਸਾਫ਼ ਹੋ ਗਿਆ।
ਬੱਧਨੀ ਦਾ ਜੀ। ਬੱਧਨੀ ਕਲਾਂ, ਉਹ ਮੋਗੇ ਲਵੇ। ਅੱਛਾ ਅੱਛਾ, ਧੰਨਵਾਦ ਤੁਹਾਡਾ, ਬਹੁਤ ਬਹੁਤ ਵਧਾਈਆਂ ਬਾਈ। ਤੁਹਾਡਾ ਵੀ ਧੰਨਵਾਦ ਜੀ।
ਲਓ ਵੀ ਇੱਧਰ ਮੇਲਾ ਦੇਖ ਸਕਦੇ ਹੋ ਸਾਰਾ ਤੁਸੀਂ, ਹੈ ਨਾ। ਤੇ ਇੱਧਰ ਇੱਧਰ ਊਦ ਵੀ ਜਿਹੜੇ ਮੇਲੇ ਤੇ ਉਹ ਮੈਨੂੰ ਮਿਲ ਰਹੇ ਨੇ, ਜਿਵੇਂ ਆਹ ਦੇਖ ਸਕਦੇ ਹੋ ਨਾ ਸਾਰੇ ਬਾਈ ਇਹਨਾਂ ਨੇ ਆਪਣੀ ਜਿਹੜੀ ਸਟਾਲ ਲਾਈ ਹੋਈ ਆ। ਲਓ ਵੀ, ਤੇ ਇੱਧਰ ਊਦ। ਲਓ ਵੀ, ਤੇ ਬਾਕੀ ਇੱਧਰ ਹੋ ਗਏ ਜਿਵੇਂ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਨਾ। ਲਓ ਵੀ, ਤੇ ਆਹ ਦੇਖੋ ਇੱਧਰ ਭਾਂਡੇ ਵਗੈਰਾ ਹੋ ਗਏ ਜਿਵੇਂ। ਲਓ ਵੀ, ਬੱਚਿਆਂ ਦੀ ਖੇਡਾਂ, ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਪਰਸ ਵਗੈਰਾ ਹੋ ਗਏ ਜਿਵੇਂ, ਹੈ ਨਾ। ਲਓ ਵੀ, ਕਿੰਨੇ ਦਾ ਬਾਈ ਪਰਸ ਸ਼ੁਰੂ ਹੋ ਜਾਂਦਾ? ਸਾਢੇ ਤਿੰਨ ਸੌ। ਲਓ ਵੀ, ਸਾਢੇ ਤਿੰਨ ਸੌ ਤੋਂ। ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਣੇ ਆਪਾਂ। ਇੱਥੇ ਆ ਗਈ ਮਬਈ ਸੇਲ ਧਮਾਕਾ। ਲਓ ਜੀ, ਇੱਥੇ ਵੀ ਤੁਹਾਨੂੰ ਨਾ ਜਿਹੜੀ ਸੇਲਾਂ ਨੇ, ਜਿਵੇਂ ਆਹ ਸੌ ਰੁਪਏ, ਸੌ ਰੁਪਏ ਹੈ ਨਾ, ਸੇਲਾਂ ਮਿਲ ਜਾਣਗੀਆਂ। ਜਿਵੇਂ ਆਹ ਦੇਖੋ ਇੱਧਰ ਸਾਰਾ। ਲਓ ਵੀ, ਆਹ ਵੀਹ ਰੁਪਏ, ਵੀਹ ਰੁਪਏ ਹੈ ਨਾ। ਲਓ ਵੀ, ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਨਾ। ਲਓ ਵੀ, ਤੇ ਆਹ ਇੱਧਰ ਮਾਲ ਹੋ ਗਏ ਜਿਵੇਂ, ਹੈ ਨਾ, ਪੌਣੇ ਹੋ ਗਏ ਸਾਰੇ, ਹੈ ਨਾ। ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਦੇਖਣ ਨੂੰ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ, ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਇੱਧਰੋਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣਾ ਇੱਧਰੋਂ, ਦੇਖ ਸਕਦੇ ਹੋ ਮੇਲਾ, ਹਨਾ। ਤੇ ਗਰਮੀ ਦੀ ਗੱਲ ਕਰੀਏ, ਬਹੁਤ ਗਰਮੀ ਹੋ ਗਈ। ਲਓ ਵੀ, ਤੇ ਇੱਧਰ ਸਾਰੀਆਂ, ਲਓ ਵੀ,
ਸੋ ਇਹਦੇ ਵੀ ਜਿਹੜੀਆਂ ਨੇ ਆਵਾਂਗੇ
ਬਾਕੀ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ, ਹਨਾ। ਲਓ ਜੀ,
ਦੂਰ ਤੱਕ ਦੇਖੋ ਜਿਹੜੇ ਚੰਡੋਲ ਆ ਉਹ ਚੱਲ ਰਹੇ ਨੇ।
ਤੇ ਬਾਕੀ ਆ ਚੰਡੋਲਾਂ ਦਾ ਤੁਸੀਂ ਵਿਊ ਦੇਖੋ। ਇਹ ਰਾਤ ਨੂੰ ਵਿਊ ਦਿਖਾਵਾਂਗਾ, ਕਿੰਨਾ ਸੋਹਣਾ ਵਿਊ ਆਊਗਾ ਰਾਤ ਨੂੰ। ਇਹ ਇਹ ਵਿਊ ਤੁਹਾਨੂੰ ਆਪਾਂ ਰਾਤ ਨੂੰ ਦਿਖਾਵਾਂਗੇ।
ਬਾਜ਼ਾਰ
ਇੱਥੇ ਲਾਈਟਿੰਗ ਵਗੈਰਾ ਬਹੁਤ ਕਰੀ ਹੋਈ ਆ। ਬਾਕੀ ਬੱਚਿਆਂ ਦੀਆਂ ਖੇਡਾਂ, ਹਨਾ। ਲਓ ਵੀ,
ਅੱਗੇ ਮੈਡੀਕਲ ਸਟਾਫ।
ਤੇ ਸੁਰਿੰਦਰ ਸਿੰਘ ਜੀ ਪਟਿਆਲਾ, ਉਹ ਵੀ ਸਾਡੇ ਨਾਲ ਪਹੁੰਚੇ ਹੋਏ ਨੇ ਮੇਲੇ ਤੇ। ਬਾਕੀ ਇੱਧਰ ਗੇਮਾਂ ਵਗੈਰਾ ਹਨਾ। ਲਓ ਜੀ,
ਬਾਕੀ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਦੇ ਨਾ ਦੇਖੋ ਸਾਰੀਆਂ, ਤੇ ਬਹੁਤ ਵੱਡਾ ਇਹ ਮੇਲਾ ਹੁੰਦਾ ਜੇ ਆਪਾਂ ਗੱਲ ਕਰੀਏ ਛਪਾਰ ਦਾ। ਤੇ ਆਹ ਦੇਖੋ ਇੱਧਰ ਦੁਕਾਨਾਂ ਸਾਰੀਆਂ। ਚੱਲਦੇ ਹਾਂ ਅੱਗੇ। ਲਓ ਜੀ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ। ਬਾਕੀ ਆਹ ਦੇਖੋ ਇੱਧਰ ਸਾਰੀਆਂ ਦੁਕਾਨਾਂ ਤੇ ਆਹ ਗੇਮਾਂ ਵਗੈਰਾ ਹਨਾ। ਲਓ ਜੀ, ਇੱਧਰ ਹੈਗਾ ਮਾਹੀ ਮਰੂਤੀ ਕਾਰ ਸਰਕਸ ਸਾਹਮਣੇ।
ਤੇ ਇੱਧਰ ਹੈਗੀ ਡਰੈਗਨ ਟ੍ਰੇਨ। ਲਓ ਜੀ, ਆਹ ਇੱਧਰ ਟ੍ਰੇਨ ਆ, ਡਰੈਗਨ ਟ੍ਰੇਨ। ਬਾਕੀ ਮਿੱਕੀ ਮਾਊਸ ਨਾ, ਝੂਲੇ ਦੀ ਗੱਲ ਕਰੀਏ, ਝੂਲੇ ਤੇ ਬਹੁਤ ਹੁੰਦੇ ਆ। ਤੇ ਆ ਬੱਚੇ ਵਾਲੇ ਆ ਗਏ ਇੱਧਰ ਸਾਰੇ। ਲਓ ਵੀ ਇੱਧਰ ਵੀ ਬਹੁਤ ਸਾਰੇ ਚੰਡੋਲ ਆ ਨਾ, ਤੇ ਆ ਸਰਕਸ ਗੱਡੀ ਵਾਲੀ। ਆਹ ਝੂਲਾ ਵੀ ਜਿਹੜਾ ਚੱਲ ਪਿਆ।